ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਨੀਲੀ ਰਾਵੀ ਦੀਆਂ ਵਾਂ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਨੜਿਨਵੇਂ ਇੱਕ ਚੁਤਾਲੀ, ਨਹੀਂ, ਨੰਬਰ ਸੱਚ ਨਵਾਂ ਦੇਣਾ।
ਠੀਕ ਹੈ ਜੀ।
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਅੱਛਾ ਜੀ। ਠੀਕ ਹੈ, ਲਓ ਜੀ, ਪਚਾਨਵੇਂ ਨੌ ਛੱਬੀ ਤੇ ਸੱਠ ਪੰਜ।
ਹਾਂ, ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਗੋਰੇ ਫਿਰਦਾ।
ਤੇ ਆ ਦੱਸਿਓ ਬਾਈ ਜੀ, ਪਹਿਲੇ ਨੰਬਰ ਤੇ ਜਿਹੜੀ ਨੀਲੀ ਰਾਵੀ ਆ।
ਪਹਿਲੇ ਨੰਬਰ ਤੇ ਵੀਰ ਜੀ ਸਾਡੇ ਦੱਸਣ ਦੀ ਲੋੜ ਨਹੀਂ ਆ, ਭੈਣ ਭਰਾ ਜਿਹੜੇ ਸਿਆਣੇ ਉਹਨਾਂ ਆਪੇ ਵੇਖ ਲੈਣੀ।
ਹਾਂਜੀ,
ਕੁਆਲਿਟੀ ਬੜੀ ਮੈਂ ਦੀ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਪਿਓਰ ਨੀਲੀ ਰਾਵੀ ਆ ਗਈ ਆ।
ਹਾਂ ਵੇਖੋ, ਤੇ ਮਗਰ ਬੱਚਾ ਵੀ ਨੀਲੀ ਰਾਵੀ ਦਾ ਬਹੁਤ ਚੰਗਾ, ਕੱਟੀ ਮਗਰ।
ਅੱਛਾ ਜੀ, ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ।
ਹਾਂ, ਤੇ ਮੈਂ ਦੁੱਧ ਵੀਰ ਜੀ ਕਹਿਣ ਨਾਲ ਮੰਨ ਲਓ ਦੁੱਧ ਜਿੱਥੋਂ ਲਿਆਂਦੀ ਉਹ ਕਹਿੰਦੇ ਦਸ ਗਿਆਰਾਂ ਕਿਲੋ ਸੀ, ਹੁਣ ਦੁੱਧ ਅੱਠ ਕਿਲੋ ਆ ਮੈਂ ਕੋ।
ਤੇ ਬਾਈ ਜੀ ਦੁੱਧ ਇਹਦੇ ਕੋਲ? ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਮੰਨ ਲਓ ਤੁਹਾਨੂੰ ਪਤਾ ਪਾਣੀ ਪੂਣੀ ਚੋਂ ਆਈ ਆ ਮਹੀਂ।
ਹਾਂਜੀ ਹਾਂਜੀ।
ਹਾਂਜੀ, ਤੇ ਆਈ ਵੀ ਬਾਰਡਰ ਤੋਂ ਆ।
ਅੱਛਾ ਜੀ।
ਹਾਂਜੀ, ਬਾਕੀ ਖੋਲ ਖਾਲ ਕੇ ਤੁਹਾਨੂੰ ਦਿਖਾਉਣਾ, ਇਧਰ ਥਣ ਥੁਣ ਵੇਖੋ ਮੈਂ ਲੱਗਾ, ਇਧਰ ਵੇਖੋ,
ਲਓ ਜੀ, ਥਣਾ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ, ਨਿਸ਼ਾਨੀਆਂ ਜਿਹੜੀਆਂ ਸੂਲ ਤੱਕ ਹੀ ਕਵਰ ਕਰਦੀ ਹੈ ਕਰਮ ਵਾਲੀ।
ਆ ਵੇਖੋ ਵਿਰਲਾਂ ਵਰਲਾਂ ਬੜੀਆਂ, ਠੰਡੀ ਧੀਰੀ ਬੜੀ ਆ।
ਠੀਕ ਹੈ ਜੀ, ਖੋਲਿਓ ਬਾਈ ਜੀ, ਖੋਲਿਓ ਫਿਰ।
ਖੋਲੋ ਵੀਰ ਜੀ, ਖੋਲੋ।
ਬਾਈ ਸੂਆ ਕਿੰਨਵਾਂ ਸੂਈ ਹੋ ਗਈ?
ਵੀਰ ਜੀ। ਕੋਈ ਦੂਜਾ ਲਾ ਲੇ, ਤੀਜਾ ਵੀ ਲਾ ਲੇ, ਕੋਈ ਚੱਕਰ ਨਹੀਂ, ਸਾਹਮਣੇ ਹੀ ਆ ਕਿ ਨਹੀਂ। ਉਹ ਤਾਂ ਦੂਜਾ ਕਹਿੰਦਾ ਸੀ ਕਿ ਨਹੀਂ, ਤੀਜਾ ਵੀ ਲਾ ਲੇ, ਕੋਈ ਨਹੀਂ।
ਬਿਲਕੁਲ ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਦੂਜਾ ਤੀਜਾ ਲਾ ਲਓ।
ਤੇ ਕੋਈ ਟਾਈਮ ਨਹੀਂ ਜੇ, ਟਾਈਮ ਵੇਖ ਲਓ ਕਿੰਨਾ ਆਇਆ, ਸਵੇਰੇ ਛੇ ਵਜੇ ਦੀ ਚਵਾਈ ਆ।
ਅੱਛਾ ਜੀ।
ਹਾਂ,
ਲਓ ਜੀ, ਕੱਦ ਕਾਠ ਤੇ ਪਿੱਠ ਪੁਲਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਸ ਟਾਈਮ ਜਿਹੜਾ ਮੌਕੇ ਤੇ ਹੋਣਾ ਹੈਗਾ ਵਾ ਅੱਠ ਲੀਟਰ ਦੁੱਧ ਇਸ ਟਾਈਮ ਬਿਲਕੁਲ ਰੈਡੀ ਹੈ। ਥਣਾਂ ਦਾ ਸਾਈਜ਼ ਗਿਆ ਵਾ, ਐਨ ਗਿੱਠੋਂ ਬਾਹਰ ਲੱਗਾ ਪਿਆ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਠੰਡੀ ਧੀਰੀ।
ਤੇ ਹੈ ਬਾਕੀ ਠੰਡੀ ਧੀਰੀ ਆ। ਕਿੰਨਾ ਕੁ ਹੋ ਗਿਆ ਹੋਊਗਾ ਟਾਈਮ ਨੂੰ ਸੂਈ ਨੂੰ?
ਟਾਈਮ ਵੀਰ ਜੀ ਦਿਖਾ ਦਿੰਨੇ ਆ, ਮੰਨ ਲਓ ਹਲੇ ਚਵਾਈ ਦਾ ਟਾਈਮ ਨਹੀਂ ਹੋਇਆ, ਚਾਰ ਵਜੇ ਆ।
ਨਹੀਂ ਬਸ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਮੰਨ ਲਓ ਆ ਕੱਟੀ ਸਾਹਮਣੇ, ਕੋਈ ਦੋ ਢਾਈ ਤਿੰਨ ਮਹੀਨੇ ਵੀ ਲਾ ਲੇ, ਕੋਈ ਚੱਕਰ ਨਹੀਂ, ਜੋ ਕੋਈ ਸਾਹਮਣੇ ਆ ਕਿ ਨਹੀਂ।
ਠੀਕ ਹੈ, ਠੀਕ ਹੈ।
ਤੇ ਬਾਕੀ ਆ ਟਾਈਮ ਵੀ ਦਿਖਾ ਦਿਓ, ਸਵੇਰੇ ਛੇ ਵਜੇ ਦੀ ਚਵਾਈ ਆ, ਚਾਰ ਵੱਜ ਕੇ ਛੇ ਮਿੰਟ ਹੋਏ ਆ, ਵੇਖ ਲਓ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚਾਰ ਵੱਜ ਕੇ ਛੇ ਮਿੰਟ ਹੋਏ ਆ ਤੇ ਦੋ ਘੰਟੇ ਪਏ ਆ।
ਠੀਕ ਹੈ। ਕੋਈ ਟਾਈਮ ਨਹੀਂ ਮਈਆਂ ਨੂੰ, ਵੇਖ ਲਓ, ਕੋਈ ਥਣ ਚ ਮਹੀਂ ਕੋਈ ਡੋਕਾ ਨਹੀਂ ਹੈਗਾ ਕਿਸੇ ਮਹੀਂ ਦੇ ਵੀ।
ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਸੱਜਰ ਦੇ ਵੀਰ ਜੀ ਚੌਦਾਂ ਕਿਲੋ ਮੈਂ ਦੁੱਧ ਭਰਦੀ ਰਹੀ।
ਤੇ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਭਾਜੀ?
ਇੱਧਰ ਵੇਖੋ ਪਿੰਡਾ ਮੈਂ ਦਾ ਨਾਲਾਂ ਨਾਲ ਡੱਕਿਆ ਪਿਆ ਕਿਸ ਤਰ੍ਹਾਂ ਹੈਂ।
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਹੈ ਤੇ ਹੈ ਵੀ ਸਿੰਗਲ ਹੱਡੀ। ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਕਰਮ ਵਾਲੀ ਨੇ।
ਹੁਣ ਮੈਂ ਦੁੱਧ ਫੇਰ ਮੈਂ ਇਹਨੇ ਦਸ ਕਿਲੋ ਕਰ ਜਾਣਾ, ਹੁਣ ਅੱਠ ਕਿਲੋ ਦੁੱਧ ਪੱਕਾ, ਭਾਵੇਂ ਜਿੰਨੇ ਟਾਈਮ ਮਰਜ਼ੀ ਕੋਈ ਚਵਾ ਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ ਭਰਾ ਤੇ ਚਲੋ ਦੁੱਧ ਫੇਰ।
ਹਾਂਜੀ, ਤੇ ਬਾਕੀ ਕੁਆਲਿਟੀ ਮਹੀਂ ਦੀ ਵੇਖੋ, ਬੱਚੇ ਲੈਣ ਵਾਲੀ ਆ ਮਹੀਂ, ਕੋਈ ਨਿਸ਼ਾਨੀ ਨਹੀਂ ਜਿਹੜੀ ਨਹੀਂ ਹੈਗੀ, ਸਾਰੀਆਂ ਏ ਤੋਂ ਜ਼ੈਡ ਆ।
ਬਿਲਕੁਲ ਬਿਲਕੁਲ ਜੀ, ਬਰੀਡ ਜਿੰਨੇ ਸਾਰੀਆਂ ਕਰਦੀ
ਹਾਂ,
ਦਿੰਦੀ ਦਿੰਦੀ
ਸੂਲ ਤੱਕ ਹੀ ਨਿਸ਼ਾਨੀਆਂ।
ਤੇ ਕੱਟੀ ਨੂੰ ਵੀ ਇਦਾਂ ਹੀ ਆ।
ਅੱਛਾ ਜੀ,
ਕੱਟੀ ਵੇਖ ਲਓ, ਨੀਲੀ ਰਾਵੀ ਪਿਓਰ ਮਗਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਇਹ ਟੇਢੇ ਕੱਟ ਵਾਲੀ ਆ ਗਈ ਜੇ।
ਕਹਿੰਦੇ ਸੀ ਦਿੰਦੀ ਵੀ ਕੱਟੀਆਂ ਹੀ ਹਰ ਸੱਸ।
ਤੇ ਦਿੰਦੀ ਵੀ ਕੱਟੀਆਂ ਹੀ ਆ।
ਤੇ ਇਹਦਾ? ਅੱਛਾ ਜੀ, ਠੀਕ ਹੈ ਜੀ।
ਹਾਂ,
ਇਹਦਾ ਮੁੱਲ ਬਾਈ ਫਿਰ?
ਮੁੱਲ ਇਹਦਾ ਵੀਰ ਜੀ ਮੰਨ ਲਓ ਮਹੀਂ ਦੇ ਭਾਵੇਂ ਨੱਬੇ ਪਚਾਨਵੇਂ ਜਿੰਨੇ ਮਰਜ਼ੀ ਵੇਚ ਦਈਏ, ਪਚਾਸੀ ਦੇ ਦਈਏ।
ਅੱਛਾ ਜੀ, ਕਰ ਦਈਏ ਜੈਸ ਨੂੰ ਹੀ,
ਕਿੰਨੇ ਦੀ ਦਈਏ ਦੱਸੋ?
ਕਰ ਦਈਏ ਜਾਇਜ਼ ਜੀ।
ਤੁਸੀਂ ਕਰਾ ਲਓ ਜੋ ਕਰਾਉਣਾ ਮਾਨ, ਕੋਈ ਨਹੀਂ।
ਅੱਸੀ ਚੋਂ ਅੰਦਰ ਕਰੀਏ ਮੈਂ ਦੇਣਾ।
ਅੰਦਰ ਕਰ ਦਈਏ, ਦੋ ਹਜ਼ਾਰ ਕਰ ਦਈਏ ਅੰਦਰ, ਇੱਕ ਹੋਰ ਕਰ
ਹਾਂਜੀ, ਹੋਰ ਕਰ ਦਈਏ ਹਜ਼ਾਰ ਹੋਰ।
ਛਿਹੱਤਰ ਦੀ ਦੇ ਦਾਂਗੇ, ਛਿਹੱਤਰ ਚੋਂ ਪੰਜ ਸੌ ਛੋਟ ਕਰ ਦਾਂਗੇ।
ਹਾਂਜੀ, ਠੀਕ ਹੈ। ਲਓ ਜੀ, ਛਿਹੱਤਰ ਹਜ਼ਾਰ ਦੇ ਵਿੱਚੋਂ।
ਪਰ ਮਹੀਂ ਵੇਖ ਲਓ ਕਿੱਦਾਂ ਦੀ ਹੈ, ਤਸੱਲੀ ਕਰਕੇ ਖੜੇ ਕੋਈ, ਜਿੰਨੇ ਟਾਈਮ ਮਰਜ਼ੀ ਚਵਾ ਲੇ, ਚੋਣ ਇੱਕ ਨੰਬਰ ਹੋਊਗੀ, ਠੰਡੀ ਧੀਰੀ ਹੈ, ਭਾਵੇਂ ਦਿਹਾੜੀ 'ਚ ਤਿੰਨ ਵਾਰ ਬੱਚਾ ਛੱਡ ਕੇ ਚੋ।
ਬਿਲਕੁਲ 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 ਜੀ, ਬਿਲਕੁਲ ਠੀਕ ਹੈ। ਅੱਛਾ ਜੀ, ਅੱਛਾ ਜੀ।
ਹਾਂ, ਕੋਈ ਚੱਕਰ ਨਹੀਂ, ਅੱਠ ਕਿਲੋ ਦੁੱਧ ਪੱਕਾ।
ਲਓ ਜੀ, ਐਨ ਵਹਿੜਾਂ ਵਾਲਾ ਸੁਭਾਅ ਹੀ ਚੱਕੀ ਫਿਰਦੀ ਆ ਕਿ ਦਿਹਾੜੀ 'ਚ ਭਾਵੇਂ ਤਿੰਨ ਡੰਗ ਚਵਾਈ ਕਰ ਲਓ ਜੀ।
ਤੇ ਵੇਖੋ ਮਹੀਂ ਦੀ ਨਸਲ ਕੁਆਲਿਟੀ ਵੇਖੋ ਕਿੱਦਾਂ ਦੀ ਹੈ, ਪਲੀ ਜੁੜੀ, ਕੋਈ ਲਿੱਸੀ ਨਾ ਸਮਝੇ।
ਬਿਲਕੁਲ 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 ਸਹੀ ਗੱਲ ਆ ਜੀ।
ਹਾਂ,
ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਇਹ ਵੀ ਨੀਲੀ ਰਾਵੀ ਜੇ।
ਠੀਕ ਹੈ ਜੀ, ਇਹਦੇ ਬਾਰੇ ਦੱਸਿਓ ਭਾਜੀ।
ਇਹਦਾ ਵੀਰ ਜੀ ਕੱਟਾ ਜੇ, ਮਹੀਨੇ ਦੀ ਸੂਈ ਜੇ, ਤੇ ਦੁੱਧ ਇਹਦੇ ਕੋਲ ਮੰਨ ਲਓ ਉਹਦੇ ਨਾਲੋਂ ਵੱਧ ਆ ਲੀਟਰ ਕੁ, ਇਹਦੇ ਕੋਲ ਨੌ ਹੋਊਗਾ।
ਅੱਛਾ ਜੀ, ਠੀਕ ਆ। ਅੱਛਾ ਜੀ,
ਹਾਂ, ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ ਆਪਾਂ।
ਠੀਕ ਹੈ ਜੀ, ਖੋਲ ਕੇ ਫਿਰ ਜ਼ਿਕਰ।
ਖੋਲੋ ਵੀਰ ਜੀ।
ਬਾਕੀ ਥਣ ਲੇਵਾ ਦਿਖਾ ਦਿਓ, ਵੱਡੀ ਮਹੀਂ ਇਹ ਵੀ।
ਇਹ ਸੂਆ ਭਾਜੀ?
ਸੂਆ ਇਹ ਵੀ ਕੋਈ ਦੂਜਾ ਤੀਜਾ ਲਾ ਲਿਆ, ਸਾਹਮਣੇ ਹੀ ਹੈ ਜੋ ਕੁਛ ਹੈ ਕਿ ਨਹੀਂ, ਆਪਾਂ ਤੁਹਾਨੂੰ ਪਤਾ ਬਾਹਰੋਂ ਲਿਆਂਦੀਆਂ ਆ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਆ।
ਹਾਂ, ਤੇ ਹੈ ਸਾਫ ਸੁਥਰੀ, ਚਵਾਈ ਦੀ ਬਹੁਤ ਚੰਗੀ ਆ।
ਲਓ ਜੀ, ਆਪਣੀ ਸਮਝ ਨਾਲ ਹੀ ਇਹ ਵੀ ਬਾਈ ਕਹਿੰਦੇ। ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਤੇ ਨੌ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਹੀ ਤਿਆਰ ਆ।
ਹਾਂਜੀ, ਦੁੱਧ ਇਹਦੇ ਕੋਲ ਨੌ ਕਿਲੋ ਜੇ।
ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਕਰਮ ਵਾਲੀ, ਉਹ ਵੀ ਦਿਖਾਉਂਦੇ ਆਪਾਂ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਲੈ ਜਾਓ, ਲੈ ਜਾਓ।
ਹੈ ਇਹ ਵੀ ਪਤਲੇ ਚੰਮ ਵਾਲੀ ਹੈ ਕਰਮ ਵਾਲੀ। ਇਹ ਵੀ ਉਧਰੋਂ ਆਈ ਆ ਫਿਰ?
ਹਾਂਜੀ,
ਠੀਕ ਆ। ਲਓ ਜੀ, ਇਹ ਵੀ ਠੀਕ ਹੈ, ਠੀਕ ਹੈ, ਠੀਕ ਹੈ।
ਮਈਆਂ ਤਿੰਨੇ ਨੀਲੀ ਰਾਵੀ ਦੀਆਂ ਦਿਖਾਉਣੀਆਂ ਆ।
ਲਓ ਜੀ, ਇਹ ਵੀ ਬਾਰਡਰ ਦੇ ਏਰੀਏ ਤੋਂ ਆਈ ਆ।
ਹਾਂਜੀ,
ਤੁਹਾਨੂੰ ਵੀ ਪਤਾ ਵਾ, ਚਲੋ ਉਧਰ ਮਾਰ ਮੂਰ ਵੱਜੀ ਆ ਪਾਣੀ ਦੀ ਤੇ ਉਧਰ ਚਲੋ ਸਾਂਭ ਸੂਮ ਥੋੜੀ ਜਿਹੀ ਘੱਟ ਹੋਈ ਆ।
ਵੇਖੋ ਮੈਂ ਤਾਂ ਬੂਥੀ ਬਾਥੀ ਦਿਖਾ ਦਿਓ, ਬੜੀ ਵਧੀਆ। ਹਾਂਜੀ, ਤੇ ਪਿੰਡਾਂ ਤਿੰਨਾਂ ਮਈਆਂ ਦਾ ਇਦਾਂ ਦਾ ਵੀ ਸੋਟੀ ਮਾੜੀ ਜਿਹੀ ਮਾਰੋ, ਉਸ ਵੇਲੇ ਛਿੱਲੀ ਨੇ ਗੰਢੇ ਛਿੱਲਰ ਗਈਆਂ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਇਹ ਵੀ ਪਤਲੇ ਚੰਮ ਵਾਲੀ ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ, ਅੱਸੀ ਦੀ ਦੇ ਦਈਏ,
ਇਹ ਵੀ ਕਰ ਦਈਏ ਜਾਇਜ਼, ਅੰਦਰ ਹੀ ਜਾਂਦੀ ਅਸੀਂ ਤੋਂ।
ਪਝੱਤਰ ਦੀ ਦੇ ਦਈਏ, ਹੋਰ ਕਿੰਨਾ ਕੁ ਕਰ ਦਈਏ ਦੱਸੋ?
ਹੋਰ ਕਰ ਦਈਏ ਹਜ਼ਾਰ ਕੁ ਹੋਰ ਕਰ ਦੋ। ਹਾਂ,
ਅੱਗੇ ਹੜਾਂ ਦੇ ਮਰੇ ਆ। ਹੂੰ ਚਲੋ ਕਰ ਲਓ ਜਿੰਨਾ ਤੁਸੀਂ ਕਰਨਾ ਆ।
ਚਲੋ ਜਾਣ ਦੋ, ਕੋਈ ਗੱਲ ਨਹੀਂ।
ਬਹੱਤਰ ਦੀ ਦੇ ਦਈਏ।
ਬਹੱਤਰ ਯਾਰ ਕਰ ਦੋ ਜੱਸ ਨੂੰ ਫਿਰ ਜਿੱਥੇ ਕਾ ਛੱਡ ਹੀ ਦੇ।
ਹਾਂ, ਸੱਤਰ ਦੀ ਦੇ ਦਈਏ, ਉਹ ਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ, ਉਣੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਉਣੱਤਰ ਹਜ਼ਾਰ ਦੀ ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਮੈਂ ਵੇਖ ਲਓ ਥਣ ਲੇਵੇ ਵਾਲੀ ਆ ਕਿਦਾਂ, ਨੌ ਕਿਲੋ ਦੁੱਧ ਜਿੰਨੇ ਟਾਈਮ ਮਰਜ਼ੀ ਕੋਈ ਚਵਾ ਕੇ ਲੈ ਜਾਏ। ਇਧਰ ਦਿਖਾਓ ਲੇਵਾ ਲੂਆ ਕਿਦਾਂ ਆ,
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਚਾਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦੇ।
ਤੇ ਵੱਡੀ ਆ ਮਹੀਂ, ਕੋਈ ਛੋਟੀ ਨਾ ਸਮਝੇ
ਤੇ ਤੀਜੇ ਨੰਬਰ ਤੇ ਫੇਰ ਨੀਲੀ ਰਾਵੀ। ਬਈ ਇਹ ਕਿਵੇਂ ਆ?
ਵੀਰ ਜੀ। ਇਹ ਤੁਹਾਨੂੰ ਮੰਨ ਲਓ ਮਹੀਨੇ ਕੁਛ ਦਿਨ ਅੰਦਰ ਹੀ ਲੈ ਗਈ। ਇੱਧਰ ਵੇਖ ਲਓ, ਮੈਂ ਲਾਏ ਪੈ ਗਈ ਆ।
ਅੱਛਾ ਜੀ, ਠੀਕ ਹੈ ਜੀ,
ਇਹ ਤਾਂ ਆਪਾਂ ਵੇਗੀ ਵੇਗੀ ਤੇ ਤਿਆਰ ਕਰਕੇ ਦੇਵਾਂਗੇ, ਦਿਖਾ ਦਿੰਨੇ ਆ। ਵੇਖ ਲਓ, ਆ ਵੇਖ ਲਓ, ਪੰਦਰਾਂ ਦਿਨਾਂ ਨੂੰ, ਵੀਹਾਂ ਦਿਨਾਂ ਨੂੰ ਮੈਂ ਭਰ ਜਾਣੀ ਪੂਰੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਢਿੱਲਾਂ ਢੁੱਲਾਂ। ਬਿਲਕੁਲ ਬਿਲਕੁਲ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਹਾਂਜੀ, ਤੇ ਫੁੱਲ ਸਾਈਜ਼ ਵੱਡੀ ਮਹੀਂ, ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਮਹੀਂ ਦਾ।
ਸੂਆ ਕਿੰਨਵਾਂ ਸੂਗੀ?
ਸੂਆ ਵੀਰ ਜੀ ਤੀਸਰੇ ਹੁਣ ਸੂਣੀ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੂਆ ਤੀਸਰਾ ਸੂਗੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਹੈ ਵੀ ਸਿੰਗਲ ਹੱਡੀ ਆ।
ਵੇਖੋ ਮਹੀਂ ਕਿੱਡੀ ਆ।
ਇਹ ਕਿੰਨੇ ਕੁ ਭਾਈ ਦੁੱਧ ਵਾਲੀ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਦਾ ਮੈਂ ਦਾ ਰਿਕਾਰਡ ਹੈ ਇਹਦਾ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਨੇ ਭਰਿਆ ਕਰਮ ਵਾਲੀ ਨੂੰ ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਗੜਾ ਆ ਗਿਆ ਵਾ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਇਹ ਵੀ ਕਰਮ ਵਾਲੀ।
ਮੋੜ ਲਿਓ, ਉੱਤੋਂ ਹੀ ਮੋੜ ਲਿਓ।
ਕਿੰਨਾ ਕੁ ਭਾਈ ਦੱਸਿਆ ਟਾਈਮ ਲਾਜੂ?
ਵੀਰ ਜੀ, ਇਹਨੇ ਮੰਨ ਲਓ ਹੁਣ ਲੱਥਣ ਡੈ ਪਈ ਆ ਤੇ ਮਹੀਨਿਓਂ ਅੰਦਰ ਟਾਈਮ ਹੈ ਇਹਦਾ ਹੁਣ, ਮਹੀਨਿਓਂ ਅੰਦਰ ਸੂਪੇਗੀ ਮੈਂ।
ਅੱਛਾ, ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਆ ਵੇਲੋ ਲੱਥਣ ਡੈ ਵੀ, ਆਪਾਂ ਦਿਖਾਉਣ ਡੈ ਤਾਈਓ ਹੀ, ਤੇ ਵੀਹਾਂ ਦਿਨਾਂ ਨੂੰ ਮੈਂ ਭਰ ਜੇਗੀ ਪੂਰੀ।
ਠੀਕ ਹੈ, ਠੀਕ ਹੈ। ਮਹੀਨਾ ਮੰਨ ਕੇ ਚਲੋਗੇ? ਠੀਕ ਹੈ, ਠੀਕ ਹੈ।
ਹਾਂ, ਤੇ ਪਿੱਠ ਪੁੜਾ ਵੇਖੋ ਮਹੀਂ ਦਾ, ਆ ਵੇਖੋ
ਲਓ ਜੀ, ਵੀਹਾਂ ਦਿਨਾਂ ਤੱਕ ਪੂਰੀ ਐਨ ਤਰੋਗੀ ਕਰਮ ਵਾਲੀ। ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਗੜਾ ਆ ਗਿਆ ਵਾ।
ਕੱਦ ਫੁੱਲ ਸਾਈਜ਼ ਵੱਡੀ ਆ, ਕੋਈ ਛੋਟੀ ਨਾ ਸਮਝੇ, ਮਹੀਂ ਕੋਈ ਵੀ ਨਹੀਂ ਛੋਟੀ ਤਿੰਨਾਂ ਚੋਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਸਿੰਗਲ ਹੱਡੀ ਦੀ ਮਹੀਂ ਵੇਖ ਲਓ।
ਬਿਲਕੁਲ ਜੀ, ਬਿਲਕੁਲ ਜੀ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਫੇਸ ਕੁਆਲਿਟੀ ਫੇਰ ਤੁਸੀਂ ਚੈੱਕ ਕਰ ਸਕਦੇ ਜੀ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹ ਮਹੀਂ ਤੇ ਹੈਗੀ ਸਵਾ ਲੱਖ ਦੀ, ਪਰ ਹੁਣ ਆਪਾਂ ਦੇ ਦਾਂਗੇ, ਜੇ ਕਿਸੇ ਲੱਲੀ ਭੈਣ ਭਰਾ ਨੇ ਜਾ ਕੇ ਸਾਂਭ ਲੇਗਾ, ਬਿਲਕੁਲ ਜਾਇਜ਼ ਦੇ ਦਾਂਗੇ।
ਅੱਛਾ ਜੀ, ਅੱਛਾ ਜੀ।
ਦੇ ਦਈਏ ਨੱਬੇ ਦੀ,
ਇਹ ਵੀ ਹਾਂ ਨਾ ਹੀ ਕਰ ਦਈਏ, ਹੋਰ ਕਰ ਦਈਏ,
ਪਚਾਸੀ ਦੀ, ਦੋ ਛੱਡ ਦਈਏ,
ਪੂਰੇ ਅੱਸੀ ਦੀ ਕਰ ਦਈਏ, ਅਠੱਤਰ ਦੀ।
ਦੋ ਹੋਰ ਛੱਡ ਦਾਂਗੇ, ਅਠੱਤਰ ਹਜ਼ਾਰ ਦੀ ਛੋੜ ਹੀ ਕਰਾਂਗੇ ਹੁਣ ਮੇਰਾ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੀ।
ਤਸੱਲੀ ਕਰਾ ਕੇ ਮੰਨ ਲਓ ਮੈਂ ਤਾਂ ਕਰਾਈ ਹੈ, ਜਿਹੜੇ ਵੀਰ ਨੇ ਖੜਨੀ ਆ ਉਹ ਆਪਣਾ ਡਾਕਟਰ ਲਿਆ ਕੇ ਫੇਰ ਕਰਾ ਸਕਦਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਥਣਾ ਥੁਣਾ ਦੀ ਸਾਡੀ ਗਰੰਟੀ ਹੋਊਗੀ, ਪਿੱਛੇ ਭਾਰ ਦੀ ਫੁੱਲ ਗਰੰਟੀ, ਥਣਾ ਮਈਆਂ ਆਨਲਾਈਨ ਕੋ ਮੰਗਵਾਉਂਦਾ ਸਾਰੀਆਂ ਦੀ ਗਰੰਟੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਹਾਂਜੀ, ਚੋਣ ਦਾ ਨਹੀਂ ਮਾੜਾ ਹੋਊਗਾ ਜਿਹੜਾ ਸੂਆ ਆ।
ਅੱਛਾ ਜੀ।
ਬਾਕੀ ਜਿਹੜਾ ਵੀਰ ਨਹੀਂ ਵੀ ਆ ਸਕਦਾ, ਆਪਾਂ ਬਾਰ-ਬਾਰ ਹਰ ਵੀਡੀਓ 'ਚ ਕਹਿੰਦੇ ਵੀ ਸਾਡੇ ਕੋਲ ਵੀਡੀਓ ਕਾਲ ਤੇ ਚਵਾ ਕੇ ਖੜੋ, ਦੋ ਦੋ ਟਾਈਮ ਚਵਾ ਕੇ ਖੜੋ, ਸਾਈ ਪੱਕੀ ਪਾ ਕੇ ਦੋ ਦੋ ਟਾਈਮ ਚਵਾ ਕੇ ਖੜੋ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ।
ਤੇ ਦੂਜੀ ਬੇਨਤੀ ਵੀਰ ਜੀ ਇੱਕ ਕਰਨੀ ਹੋਰ ਵੀ ਕਈ ਵੀਰ ਭਰਾ ਐਵੇਂ ਡੱਕ ਛੱਡਦੇ, ਖਲੋ ਜੋ ਪਾਉਂਦੇ ਆ ਸਾਈ, ਜਾਂ ਕਿਸੇ ਨੇ ਹਜ਼ਾਰ ਦੋ ਹਜ਼ਾਰ ਪਾਤਾ, ਉਹ ਮੁੜ ਕੇ ਲੈਣ ਨਾ ਆਇਆ, ਅਗਲੇ ਦਾ ਡੰਗਰ ਡੱਕ ਛੱਡਣਾ ਕਿ ਨਹੀਂ।
ਅੱਛਾ ਜੀ। ਹਾਂਜੀ,
ਸਾਨੂੰ ਪਾਈਆਂ ਕਿ ਸਾਈਆਂ ਇੱਕ ਦੋ ਬੰਦਿਆਂ ਨੇ ਤੇ ਐਵੇਂ ਮਈਆਂ ਡੱਕ ਛੱਡਦੇ ਆ।
ਬਿਲਕੁਲ ਬਿਲਕੁਲ ਜੀ। ਅੱਛਾ ਜੀ। ਠੀਕ ਹੈ ਜੀ।
ਮੇਰਾ ਵੀਰ ਜਿੰਨੇ ਲੈਣੀ ਪਹਿਲਾਂ ਸੋਚ ਵਿਚਾਰ ਕੇ ਚੰਗੀ ਤਰ੍ਹਾਂ ਵੀਡੀਓ ਵੇਖ ਕੇ ਫੇਰ ਸਾਨੂੰ ਸਾਈ ਪਾਵੇ, ਪੱਕੀ ਸਾਈ ਪਾਵੇ, ਫਿਰ ਜਿੰਨੇ ਟਾਈਮ ਮਰਜ਼ੀ ਚਵਾ ਲੇ, ਜਿਹੜੀ ਗੱਭਣ ਉਹ ਪਾਸ ਕਰਕੇ ਖੜੇ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਇਹੋ ਬੇਨਤੀ ਆ।
ਲਓ ਜੀ, ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ।
ਤੇ ਇੱਕ ਤਾਂ ਆਪਣਾ ਵੀ ਹਜ਼ਾਰ ਦੋ ਹਜ਼ਾਰ ਖਰਾਬ ਕਰਦੇ ਆ ਤੇ ਸਾਡਾ ਵੀ ਟਾਈਮ ਬਣਦੇ ਤੇ ਨਾਲੇ ਸਾਡਾ ਡੰਗਰ ਡੱਕ ਛੱਡਦੇ ਆ।
ਹਾਂਜੀ, ਬਿਲਕੁਲ ਬਿਲਕੁਲ ਜੀ। ਲਓ ਜੀ, ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਹੈ ਉਹੀ ਸਾਈ ਪਾਇਆ ਕਰੇ, ਕਿਉਂਕਿ ਇਦਾਂ ਚਲੋ ਵਪਾਰੀ ਭਰਾ ਦਾ ਪਸ਼ੂ ਡੱਕਿਆ ਰਹਿੰਦਾ ਵਾ, ਬਾਅਦ ਚ ਚਲੋ ਨਾ ਦਿੱਤਾ ਤੇ ਤੁਸੀਂ ਕਹਿਣਾ ਵੀ ਵਪਾਰੀਆਂ ਦਾ ਕਸੂਰ ਆ, ਤੇ ਇਦਾਂ ਨਾ ਕਰਿਆ ਕਰੋ।
ਹਾਂਜੀ, ਹਾਂ।
ਹੱਥ ਜੋੜ ਕੇ ਬੇਨਤੀ ਆ। ਤੇ ਵੀਡੀਓ ਨੂੰ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।